ਇੱਕ ਥਾਣੇਦਾਰ, ਮੈਂ ਉਹਦਾ ਨਾਂ ਨਹੀਂ ਲੈਣਾ, ਉਹਨੂੰ ਉਹਨਾਂ ਕਿਹਾ ਵੀ ਇਹਦਾ ਪਰਚਾ ਦੇ। ਉਹ ਮੈਨੂੰ ਕਹਿੰਦਾ ਵੀ ਮੈਂ ਰੋਟੀ ਖਾ ਲਾਂ ਤੇ ਤੂੰ ਉਹ ਰੀਡਰ ਨੂੰ ਬਿਆਨ ਲਿਖਾ ਦੇ ਤੇ ਮੈਂ ਆਣ ਕੇ ਦੇ ਦਿੰਦਾ। ਮੈਂ ਬਿਆਨ ਲਿਖਾ ਦਿੱਤੇ। ਜਦੋਂ ਬਿਆਨ ਲਿਖਾ ਕੇ ਤੇ ਰੀਡਰ ਮੈਨੂੰ ਆਂਹਦਾ ਵੀ ਤੂੰ ਹੁਣ ਜਾ, ਤੇਰਾ ਕੋਈ ਕੰਮ ਨਹੀਂ। ਮੈਂ ਘਰ ਨੂੰ ਚਲੇ ਗਿਆ।
ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਚੋਰਾਂ ਡਾਕੂਆਂ ਦੀ ਮਦਦ ਕਰਨ ਵਾਲੀ ਪੁਲਿਸ ਮੁਰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਇੱਕ ਮਿੰਟ ਖਲੋਇਓ ਯਾਰ।
ਚੋਰਾਂ ਡਾਕੂਆਂ ਦੀ ਮਦਦ ਕਰਨ ਵਾਲੀ ਪੁਲਿਸ ਮੁਰਦਾਬਾਦ।
SHO ਮੁਰਦਾਬਾਦ।
SHO ਵੇਖ ਕੇ ਚੁੱਪ ਕਰ ਗਏ ਜੀ।
ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। SHO Lopoke ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। DSP ਰਾਜਸਾਈ ਮੁਰਦਾਬਾਦ।
ਅਟਾਰੀ ਚੌਗਾਵਾਂ ਹੀ। ਬੜੀ ਫੋਟੋ ਕਲੀਅਰ ਆਉਂਦੀ ਤੇ ਕਿੱਥੋਂ ਕੈਮਰਾ ਮੈਨੂੰ ਭਰ ਦੇ ਇੱਥੋਂ।
ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨ ਵਾਲਾ, ਨਾ ਕਰਨ ਵਾਲਾ SHO ਮੁਰਦਾਬਾਦ। ਚੋਰਾਂ ਦਾ ਯਾਰ SHO, ਚੋਰਾਂ ਦਾ ਯਾਰ SHO ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਗੁੰਡਾਗਰਦੀ ਬੰਦ ਕਰੋ। ਗੁੰਡਾਗਰਦੀ ਬੰਦ ਕਰੋ।
ਦੇਖੋ, ਅੱਜ ਅਸੀਂ ਆਏ ਦਿਨ ਚੌਗਾਵੇਂ 'ਚ ਨਹੀਂ, ਸਾਰੇ ਪੰਜਾਬ ਵਿੱਚ ਦੁਕਾਨਦਾਰਾਂ ਦੀਆਂ ਨਿੱਤ ਦਿਹਾੜੇ ਚੋਰੀਆਂ ਹੋ ਰਹੀਆਂ, ਡਾਕੇ ਵੱਜ ਰਹੇ ਆ, ਸੁਨਿਆਰਿਆਂ ਦੀਆਂ ਦੁਕਾਨਾਂ ਭੱਜ ਰਹੀਆਂ ਨੇ, ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਦਿਨ ਦਿਹਾੜੇ ਕੱਪੜੇ ਵਾਲੀਆਂ ਦੁਕਾਨਾਂ ਤੋਂ ਚੋਰੀ ਕਰਕੇ ਕੱਪੜਾ ਚੁੱਕ ਕੇ ਚੋਰ ਭੱਜ ਰਹੇ ਆ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦਾ। ਅਸੀਂ ਸਾਰੇ ਜਨਤਕ ਜਥੇਬੰਦੀਆਂ ਵਾਲੇ ਜਿਹੜਾ ਮਜ਼ਦੂਰ ਕਿਸਾਨ ਦੁਕਾਨਦਾਰ ਏਕਤਾ ਦੇ ਨਾਅਰੇ ਲਾ ਰਹੇ ਆ ਵੀ ਇਹ ਉਦੋਂ ਹਟਣਾ ਜਦੋਂ ਲੋਕੀ ਇਕੱਠੇ ਹੋਣਗੇ। ਇਹ ਜਿਹੜਾ SHO ਆ, ਇਹਨੂੰ 2-3 ਵਾਰੀ ਮਿਲ ਚੁੱਕੇ ਅਸੀਂ। DSP ਨੂੰ ਮਿਲ ਕੇ ਕਿਹਾ, SSP ਨੂੰ ਵੱਡਾ ਵਫਦ ਮਿਲਿਆ ਵੀ ਚੁਗਾਵੇਂ 'ਚ ਰੋਜ਼ ਚੋਰੀਆਂ ਹੋ ਰਹੀਆਂ ਆ। ਵਿਰਸਾ ਸਿੰਘ ਦੀ ਦੂਜੀ ਰਾਂ ਦੁਕਾਨ ਭੱਜ ਗਈ ਆ। ਇਹ ਸਿਰਫ ਵਿਰਸਾ ਸਿੰਘ ਕਰਕੇ ਨਹੀਂ ਕੀਤਾ ਜਾ ਰਿਹਾ, ਚੁਗਾਵੇਂ ਦੇ ਵਿੱਚ ਸਾਰੇ ਦੁਕਾਨਦਾਰ ਸੁਰੱਖਿਅਤ ਨਹੀਂ। ਲੋਕਾਂ ਦੇ ਰੋਜ਼ ਮੋਟਰਸਾਈਕਲ ਚੁੱਕੇ ਜਾ ਰਹੇ ਆ। ਦੁਕਾਨਦਾਰ ਦੇ ਅੱਗੇ ਕੋਈ ਮੋਟਰਸਾਈਕਲ ਨਹੀਂ ਲਾ ਸਕਦਾ। ਦਿਨ ਦਿਹਾੜੇ ਕਤਲੋ ਗਾਰਤ ਜਿਹੜੀ ਆ, ਇਹ ਬੜੀ ਸੋਚੀ ਸਮਝੀ ਚਾਲ ਦੇ ਨਾਲ ਭਗਵੰਤ ਮਾਨ ਕਰਾ ਰਿਹਾ।
ਇਹ ਜਿਹੜੇ ਅੱਜ ਜਿਵੇਂ ਵਿਰਸਾ ਸਿੰਘ ਦੀ ਚੋਰੀ ਹੋਈ, ਆਪਾਂ ਤੁਰ ਪਏ, ਪਹਿਲਾਂ ਵੀ ਆਪਾਂ ਤੁਰੇ ਕਦੀ? ਜਿਵੇਂ ਤੁਸੀਂ ਬੋਲਤਾ ਵਿਰਸਾ ਸਿੰਘ ਦੀ ਆ।
ਨਹੀਂ, ਅਸੀਂ ਪਹਿਲਾਂ ਵੀ ਅਸੀਂ ਲਗਾਤਾਰ ਇਹਦੇ ਤੇ ਸੰਘਰਸ਼ ਕਰਦੇ ਹਾਂ। ਇਹ ਨਿਰਾ ਚੁਗਾਵੇਂ ਨਹੀਂ, ਹੋਰਨਾਂ ਸ਼ਹਿਰਾਂ 'ਚ ਵੀ ਕੀਤਾ। ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਵਾ, ਉਹਨੇ ਮਿਲ ਕੇ ਭਗਵੰਤ ਮਾਨ ਨੂੰ 19 ਤਰੀਕ ਨੂੰ ਨਾਲ ਦਾ ਦੁਕਾਨਦਾਰਾਂ ਦੇ ਨੁਮਾਇੰਦੇ ਲੈ ਕੇ, ਨਾਲ ਸਾਰਿਆਂ ਦੇ ਨੁਮਾਇੰਦੇ ਲੈ ਕੇ ਕਿਹਾ ਵੀ ਦਿਨ ਦਿਹਾੜੇ ਕਤਲ ਗਾਰਤ ਹੋ ਰਹੀ ਆ, ਲੁੱਟਾਂ ਖੋਹਾਂ ਆ ਰਹੀਆਂ, ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰਦਾ। ਅਸੀਂ ਸਮਝਦੇ ਹਾਂ ਸਰਕਾਰ ਦੀ ਸ਼ਹਿ ਤੇ ਹੋ ਰਹੀ ਆ।
ਜਿਸ ਤਰ੍ਹਾਂ ਕੋਈ ਚੋਰ ਫੜਿਆ ਵੀ ਜਾਂਦਾ, ਮੁੜ ਕੇ ਉਹਨੂੰ ਛੱਡਿਆ ਵੀ ਜਾਂਦਾ, ਦੁਕਾਨਦਾਰਾਂ ਨੂੰ ਛੱਡ ਦਿੰਦੇ ਰਹੇ ਆ, ਉਹਦਾ ਕੀ ਆਪਾਂ ਕਰ ਸਕਦੇ ਜੀ?
ਭਾਵ ਆ ਵੀ ਮੈਂ ਨਾ ਵੀ ਇਹ ਉਹ ਗੱਲ ਆ ਵੀ ਅੱਧਾ ਅੱਧੇ ਪੈਸੇ ਤੋਂ ਪਹਿਲਾਂ ਦੇ ਦਿੰਦੇ ਆ। ਇਹ ਪੁਲਿਸ ਦੀ ਸਾਰੀ ਰੇਖ ਦੇਖ ਵਿੱਚ ਕੰਮ ਹੋ ਰਿਹਾ ਵਾ।
ਇਹ ਪੁਲਿਸ ਵਾਲੇ ਦੇ ਦਿੰਦੇ ਆ ਕਿ ਦੁਕਾਨਦਾਰਾਂ ਨੂੰ ਦੇ ਦਿੰਦੇ ਚੋਰ ਜਿਹੜੇ ਛਡਾ ਲੈਂਦੇ?
ਨਾ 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 ਨਾ, ਚੋਰ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਨਹੀਂ ਨਹੀਂ, ਦੁਕਾਨਦਾਰ ਨਹੀਂ ਛਡਾਉਂਦਾ ਕੋਈ।
ਦੁਕਾਨਦਾਰ ਹੀ ਛਡਾਉਣ ਵਾਲੇ ਹੁੰਦੇ ਕਈ, ਕਈ ਦੁਕਾਨਦਾਰ ਹੀ ਛਡਾ ਲੈਂਦੇ ਨਾਲ ਉੱਥੇ ਜਾ ਕੇ ਆਖੇ। ਅਸੀਂ ਵੇਖਿਆ ਕਈਆਂ ਨੂੰ, ਅਸੀਂ ਤਾਂ ਖਬਰਾਂ ਕਰਦੇ ਰਹਿੰਦੇ ਲੋਕੀ ਦੇ ਉੱਤੇ।
ਨਹੀਂ ਨਹੀਂ, ਉਹ ਕਿਤੇ ਉਹਦਾ ਅਸੀਂ ਨਿੰਦਿਆ ਕਰਦੇ ਹਾਂ। ਜੇ ਕੋਈ ਇਸ ਤਰ੍ਹਾਂ ਦੁਕਾਨਦਾਰ ਕਰਦਾ, ਅਸੀਂ ਉਹਦੇ ਨਾਲ ਨਹੀਂ। ਅਸੀਂ ਤੇ ਸਾਰੇ ਪੰਜਾਬ ਦੀ ਅੱਜ ਗੱਲ ਕਰ ਰਹੇ ਹਾਂ। ਇਹ ਅਸੀਂ ਇੱਥੇ ਲਾ ਰਿਹਾ, ਬਾਕੀ ਸ਼ਹਿਰਾਂ 'ਚ ਵੀ ਲਾਵਾਂਗੇ। ਤਰਨਤਾਰਨ 'ਚ ਵੀ ਪਿੱਛੇ ਹੋ ਗਿਆ, ਅੰਮ੍ਰਿਤਸਰ ਦੇ ਵਿੱਚ ਵੀ ਲਾਵਾਂਗੇ। ਇਹ ਦੁਕਾਨਦਾਰਾਂ ਨੂੰ ਹੋਕਾ ਦੇਣਾ ਚਾਹੁੰਦੇ ਹਾਂ ਵੀ ਇਕੱਲੇ ਇਕੱਲੇ ਕੁੱਟ ਨਾ ਖਾਓ, ਆਓ ਇਕੱਠੇ ਹੋ ਕੇ ਲੜਾਈ ਆਰੰਭੀਏ ਇਹ ਸਰਕਾਰ ਦੇ ਵਿਰੁੱਧ, ਕੇਂਦਰ ਸਰਕਾਰ ਦੇ ਵਿਰੁੱਧ। ਇਹ ਮਹਿੰਗਾਈ ਤੋਂ, ਬੇਰੁਜ਼ਗਾਰੀ ਤੋਂ, ਭ੍ਰਿਸ਼ਟਾਚਾਰ ਤੋਂ ਧਿਆਨ ਹਟਾਉਣ ਲਈ ਅਜਿਹਾ ਕੁਝ ਕਰਵਾ ਰਿਹਾ, ਗਿਣੀ ਮਿਥੀ ਸਾਜ਼ਿਸ਼ ਆ।
ਦੁਕਾਨਦਾਰ ਕਹਿੰਦੇ ਨੇ ਫੜੇ ਕੋਈ ਮਾੜਾ ਜਿਹਾ। ਨਹੀਂ, ਕੁਛ ਨਹੀਂ, ਕੁਛ ਨਹੀਂ,
ਸੋ ਇਸ ਕਰਕੇ ਅੱਜ ਅਸੀਂ DSP ਨੂੰ ਵੀ ਉਹਦਾ ਘਿਰਾਓ ਕਰਨਾ, ਥਾਣੇ ਦਾ ਘਿਰਾਓ ਕਰਨਾ ਵੀ ਇਹ ਮਿਲੀ ਭੁਗਤਣਾ ਚੋਰੀਆਂ ਚੁਗਾਵੇਂ ਦੇ ਵਿੱਚ ਖਾਸ ਕਰਕੇ ਆਏ ਦਿਨ ਚੋਰੀਆਂ ਹੁੰਦੀਆਂ, ਇਹਨਾਂ ਚੋਰੀਆਂ ਨੂੰ ਬੰਦ ਕਰੋ।
ਜਾਇਆ ਕਰੋ, ਤੁਰਿਆ ਕਰੋ ਦੁਕਾਨਦਾਰ।
ਪੁਲਿਸ ਜਾਨ ਮਾਲ ਦੀ ਰਾਖੀ ਹੁੰਦੀ ਆ, ਕੋਈ ਰਾਖੀ ਨਹੀਂ ਕਰ ਰਿਹਾ।
ਲੱਗਾ ਜੀ ਥਾਣੇ ਦੇ ਬਾਹਰ ਕੀ ਕਰਨੇ ਜੀ?
ਇਹ ਇੱਥੇ ਕੁਝ ਸਮੇਂ ਪਹਿਲਾਂ ਚੋਰੀ ਹੋਈ ਸੀ, ਜਿਹਦੇ ਸੰਬੰਧੀ ਇਹਨਾਂ ਨੇ ਅੱਜ ਮੰਗ ਕੀਤੀ ਆ ਕਿ ਸਾਡਾ ਚੋਰ ਫੜਿਆ ਜਾਵੇ, ਜਿਸ ਸੰਬੰਧੀ ਆਪਾਂ ਪਰਚਾ ਦਰਜ ਰਜਿਸਟਰ ਕਰ ਦਿੱਤਾ ਗਿਆ ਵਾ ਤੇ ਬਹੁਤ ਹੀ ਮੁਸਤੈਦੀ ਦੇ ਨਾਲ ਆਪਾਂ ਜਾਂਚ ਕਰ ਰਹੇ ਹਾਂ। ਆਪਾਂ ਬਹੁਤ ਹੀ ਕਲੋਜ਼ ਹਾਂ। ਅੱਜ ਬੰਦੇ ਵੀ ਰਾਉਂਡ ਅਪ ਕੀਤੇ ਆ ਪੰਜ, ਹਨਾ। ਪਿਛਲੇ 4 ਦਿਨਾਂ ਦੇ ਵਿੱਚ ਆਪਾਂ ਪੰਜ ਬੰਦੇ ਰਾਉਂਡ ਅਪ ਕੀਤੇ ਆ ਇਸੇ ਸੰਬੰਧ ਵਿੱਚ ਤੇ ਬਹੁਤ ਹੀ ਜਲਦ ਅਸਲ ਦੋਸ਼ੀ ਦੀ ਪਛਾਣ ਕਰਕੇ ਤੇ ਭਾਲ ਕੀਤੀ ਜਾਵੇਗੀ। Thank you.